ਹਾਂਜੀ ਭੈਣੋ, ਸਤਿ ਸ਼੍ਰੀ ਅਕਾਲ ਸਾਰਿਆਂ ਦਾ। ਸਵਾਗਤ ਹੈ ਤੁਹਾਡਾ ਮੇਰੀ ਅੱਜ ਦੀ ਵੀਡੀਓ ਵਿੱਚ। ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਸਰਦੀ ਵਾਲੇ ਪਸ਼ਮੀਨੇ ਦੇ ਬਹੁਤ ਹੀ ਸੋਹਣੇ ਸੂਟ ਤੇ ਬਹੁਤ ਹੀ ਵਾਜਬ ਰੇਟਾਂ ਤੇ। ਤੁਸੀਂ ਦੇਖ ਸਕਦੇ ਹੋ, ਪਹਿਲਾਂ ਜੋ ਪ੍ਰਿੰਟ 'ਚ ਰਹਿਣਗੇ ਆਪਣੇ ਸੂਟ, ਇਹਨਾਂ ਵਿੱਚ ਕਲਰ ਤੁਹਾਨੂੰ ਬਹੁਤ ਮਿਲ ਜਾਣਗੇ। ਅਗਲੀਆਂ ਵੀਡੀਓ ਵਿੱਚ ਮੈਂ ਤੁਹਾਨੂੰ ਇਹ ਖੋਲ ਕੇ ਵੀ ਦਿਖਾਵਾਂਗੀ। ਇਸ ਤੋਂ ਬਿਨਾਂ ਆਪਣੇ ਕੋਲ ਇੱਕ ਇਹ ਸੂਟ ਹੈ, ਇਸ ਦੇ ਵੀ ਆਪਾਂ ਨੂੰ ਕਈ ਕਲਰ ਮਿਲ ਜਾਣਗੇ। ਦੇਖ ਸਕਦੇ ਹੋ ਤੁਸੀਂ ਫੋਟੋ ਵਿੱਚ ਸੂਟ ਦੀ ਬਣ ਕੇ ਲੁੱਕ ਕਿਵੇਂ ਦੀ ਆਏਗੀ। ਬਹੁਤ ਹੀ ਸੋਹਣੇ ਸੂਟ, ਪੂਰੇ ਸੂਟਾਂ ਦੀ ਗਾਰੰਟੀ ਰਹੇਗੀ, ਕੋਈ ਬੂਰ ਨਹੀਂ ਆਏਗਾ, ਕੋਈ ਸੂਟ ਇਹ ਛਿੱਜਣਗੇ ਨਹੀਂ ਤੇ ਬਹੁਤ ਹੀ ਸੋਹਣੇ ਰੇਟਾਂ ਵਿੱਚ ਮਿਲਣਗੇ ਤੁਹਾਨੂੰ। ਇੱਕ ਇਸ ਤਰ੍ਹਾਂ ਦੇ ਵੀ ਆਪਣੇ ਕੋਲ ਸੂਟ ਰਹਿਣਗੇ, ਦੇਖ ਸਕਦੇ ਹੋ ਤੁਸੀਂ, ਸਾਰੇ ਹੀ ਬ੍ਰਾਂਡ ਦੇ ਬਹੁਤ ਸੋਹਣੇ ਸੂਟ ਰਹਿਣਗੇ। ਇਸ ਤੋਂ ਬਿਨਾਂ ਆਪਣੇ ਕੋਲ ਇੱਕ ਰਬਾਬ ਦੇ ਸੂਟ ਰਹਿਣਗੇ, ਡਿਜੀਟਲ ਪ੍ਰਿੰਟਾਂ ਦੇ ਸੂਟ ਰਹਿਣਗੇ। ਇਹ ਬਹੁਤ ਹੀ ਸੋਹਣੇ ਸੂਟ ਨੇ, ਇਹਨਾਂ ਨਾਲ ਸ਼ਾਲ ਨੇ ਪੂਰੇ ਖੁੱਲੇ ਡੁੱਲੇ, ਇਹਨਾਂ ਦੇ ਪਿਓਰ ਪਸ਼ਮੀਨੇ ਦੇ ਨੇ, ਕੋਈ ਬੂਰ ਨਹੀਂ ਆਏਗਾ, ਪੂਰੀ ਤੁਹਾਨੂੰ ਗਾਰੰਟੀ ਦਿੱਤੀ ਜਾਏਗੀ। ਇਹ ਕਟੋਰਾਈ 'ਚ ਰਹੇਗਾ ਆਪਣਾ ਸੂਟ, ਇਹ ਮੈਚਿੰਗ ਸਲਵਾਰ ਰਹੇਗੀ, ਮਸਲੀਨ ਦਾ ਦੁਪੱਟਾ ਰਹੇਗਾ ਇਹਦੇ ਨਾਲ। ਇਹ ਵੀ ਵਿੰਟਰ ਦੇ ਨੇ ਸਾਰੇ, ਬਹੁਤ ਹੀ ਸੋਹਣੇ ਪ੍ਰਿੰਟਾਂ ਵਿੱਚ। ਤਾਂ ਦੇਰ ਨਾ ਕਰੋ, ਜਲਦ ਤੋਂ ਜਲਦ ਆਰਡਰ ਕਰੋ ਦਿੱਤੇ ਨੰਬਰ ਤੇ। ਇਹ ਸਿਰਫ ਸੂਟ ਆਪਾਂ ਤੁਹਾਨੂੰ ਬਹੁਤ ਹੀ ਸੋਹਣੇ ਰੇਟਾਂ ਤੇ ਦਵਾਂਗੇ, ਮਾਰਕੀਟ ਨਾਲੋਂ ਬਹੁਤ ਘੱਟ ਪ੍ਰਾਈਸ ਤੇ ਆਪਾਂ ਇਹ ਤੁਹਾਨੂੰ ਸੂਟ ਦਵਾਂਗੇ, ਬਹੁਤ ਹੀ ਸੋਹਣੇ। ਤਾਂ ਜਲਦ ਤੋਂ ਜਲਦ ਆਰਡਰ ਕਰੋ।